ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਖੜੇ ਹਾਂ ਜੋ ਜੀਟੀ ਰੋਡ ਦਿੱਲੀ ਨੂੰ ਜਾਂਦਾ ਹੈ, ਸੰਭੂ ਬਾਰਡਰ ਨੂੰ ਜਾਂਦਾ ਹੈ, ਕਿਉਂਕਿ ਅੱਜ ਤੇਰਾਂ ਫਰਵਰੀ ਹੈ ਤੇ ਕਾਲ ਦਿੱਤੀ ਗਈ ਹੈ ਕਿਸਾਨਾਂ ਵੱਲੋਂ ਦਿੱਲੀ ਘੇਰਨ ਦੀ, ਦਿੱਲੀ ਵਿਖੇ ਧਰਨੇ ਲਾਉਣ ਦੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਅਮਰਜੀਤ ਸਿੰਘ।
ਕਿੱਥੋਂ ਆਏ ਹੋ ਜੀ?
ਇਹ ਅੰਮ੍ਰਿਤਸਰ ਤੋਂ ਹੀ।
ਅੰਮ੍ਰਿਤਸਰ ਸਾਹਿਬ ਤੋਂ, ਠੀਕ ਹੈ ਜੀ।
ਹਾਂਜੀ,
ਤੇ ਕਦੋਂ ਦੇ ਚੱਲੇ ਹੋਏ ਹੋ?
ਪਰਸੋਂ ਦੇ ਚੱਲੇ, ਤੀਜਾ ਦਿਨ ਹੈ ਅੱਜ।
ਪਰਸੋਂ ਦੇ ਚੱਲੇ ਹੋਏ ਹੋ? ਤੀਜਾ ਦਿਨ। ਅੱਜ ਫਿਰ ਤੋੜ ਦੋਗੇ ਬਾਰਡਰ ਬੈਰੀਕੇਡ?
ਤੋੜਾਂਗੇ ਜੀ, ਤੋੜਾਂਗੇ। ਹਾਂਜੀ,
ਕਹਿੰਦੇ ਗ੍ਰਿਫਤਾਰੀਆਂ ਵੀ ਸ਼ੁਰੂ ਕੀਤੀਆਂ ਨੇ ਸੰਭੂ ਬਾਰਡਰ ਤੇ।
ਕੋ ਕੋਈ ਨਹੀਂ, ਸਾਡੇ ਬਾਬੇ ਪੜਦਾਦੇ ਗ੍ਰਿਫਤਾਰੀਆਂ ਦਾ, ਮੈਂ ਆਜ਼ਾਦੀ ਘਰਾਟੀਏ ਦਾ ਪੋਤਾ ਵਾਂ।
ਅੱਛਾ ਜੀ,
ਤੇ ਜੇ ਉਹ ਉਦੋਂ ਲੜ ਲੜ ਕੇ ਅੰਗਰੇਜ਼ ਫੜੀ ਗਿਆ, ਹੁਣ ਇਹ ਫੜੀ ਜਾਂਦੇ, ਕੋਈ ਗੱਲ ਨਹੀਂ ਕਿ ਫੜੀ ਜਾਣ ਜਿੰਨੇ ਫੜਦੇ ਆ।
ਕੀ ਰੋਸ ਕੀ ਹੈ ਕਿਸਾਨਾਂ ਦਾ? ਕਿਉਂਕਿ ਸੰਘਰਸ਼ ਪਹਿਲਾਂ ਵੀ ਕੀਤਾ ਸੀ ਆਪਾਂ,
ਤੇ ਰੋਸ ਇਹੋ ਹੀ ਆ ਜਿਹੜੀ ਸਾਨੂੰ ਗਰੰਟੀ ਕਾਨੂੰਨ ਬਣਾਇਆ ਬ- ਲਿਖ ਕੇ ਦੇਣ, ਜਿਹੜੇ ਜਿਹੜੀਆਂ ਸਾਡੀਆਂ ਮੰਗਾਂ।
ਵਾਅਦਾ ਖਿਲਾਫੀ ਕੀਤੀ ਆ, ਮਤਲਬ
ਹਾਂ, ਵਾਅਦਾ ਖਿਲਾਫੀ,
ਵਾਅਦੇ ਪੂਰੇ ਨਹੀਂ ਕੀਤੇ ਪਹਿਲੇ।
ਕੋਈ ਵਾਅਦਾ ਪੂਰਾ ਨਹੀਂ ਇਹਨਾਂ ਕੋਲ ਹੋਇਆ।
ਠੀਕ ਹੈ, ਮੋ ਫਿਰ ਮੋਦੀ ਦੀ ਧੌਣ ਤੇ ਗੋਡਾ ਪੂਰਾ ਐਤਕੀ।
ਹੂੰ ਰੱਖਾਂਗੇ ਰੱਖਾਂਗੇ ਜੀ, ਕਰਾਂਗੇ, ਜ਼ੋਰ ਲਾਵਾਂਗੇ ਪੂਰਾ।
ਹੁਣ ਸਵੇਰੇ ਕਸ਼ਹਿਰੇ ਵਿੱਚ ਸੁੱਕਣੇ ਪਾਉਣੇ ਦਿੱਲੀ 'ਚ ਜੀ।
ਦਿੱਲੀ ਪਹੁੰਚਾਂਗੇ, ਜਿੱਦਾਂ ਮਰਜ਼ੀ ਪਹੁੰਚਿਆ ਜਾਵੇ, ਕੋਈ ਨਹੀਂ, ਬਾਏ ਦਰਿਆ ਥਾਣੀ ਲੰਘਾਂਗੇ, ਪੁਲ ਹੀ ਬੰਦ ਕੀਤੇ ਆ।
ਠੀਕ ਹੈ, ਕਹਿੰਦੇ ਇਸ ਵਾਰ ਕਹਿੰਦੇ ਸਾਡੀ ਤਿਆਰੀਆਂ ਨੇ ਵੀ ਐਤਕੀ ਤਾਂ ਆਪਣੀਆਂ ਵੀ ਤਿਆਰੀ ਹੋਣੀ ਚਾਹੀਦੀ, ਕਿਉਂਕਿ ਪਿਛਲੀ ਵਾਰ ਨਾਲੋਂ ਆਪਾਂ ਸਿੱਖਿਆ ਬਹੁਤ ਕੁਝ।
ਹਾਂਜੀ, ਜੇ ਇਹਨਾਂ ਤਿਆਰੀਆਂ ਕੀਤੀਆਂ ਵਾ ਤੇ ਇੰਨਾ ਚਿਰ ਖੈਬਰ ਤੋਂ ਚੜ੍ਹ ਕੇ ਮੁਗਲ ਆਉਂਦੇ ਰਹੇ, ਇਹਨਾਂ ਕੋਈ ਇੱਕ ਮੁਗਲ ਨਹੀਂ ਰੁਕਿਆ।
ਹਾਂਜੀ
ਤੇ ਜਿੰਨਾ ਚਿਰ ਸਿੱਖ ਰਾਜ ਰਿਹਾ ਤੇ ਇੱਕ ਮੁਗਲ ਗਾਂਹ ਲੰਘਣ ਨਹੀਂ ਦਿੱਤਾ। ਹਾਂ, ਪਛਾਂ ਮੋੜਿਆ ਜਿੰਨੀ ਵਾਰ ਮੋੜਿਆ, ਪੰਜਾਬ ਤੋਂ ਮੁੜਿਆ ਨਾ ਉਹ, ਗਾਂਹ ਤੇ ਨਹੀਂ ਨਾ ਲੰਘਿਆ, ਖੈਬਰ ਨਹੀਂ ਟੱਪਣ ਦਿੱਤਾ ਕਿਸੇ ਨੂੰ।
ਹਾਂਜੀ,
ਇਹ ਸਾਨੂੰ ਇੱਕ ਵਾਰੀ ਮਾੜਾ ਸਾਈਡ ਤੇ ਫੌਜਾਂ ਕਰਨ ਤੇ ਸਿੱਧਾ ਸਾਡੇ ਨਾਲ ਸਿੱਧਾ ਆਵੇ। ਜੇ ਦਿੱਲੀ ਛੱਡ ਕੇ ਪਰਾਂ ਕਰਨਾਟਕਾ ਤੱਕ ਨਾ ਲੈ ਕੇ ਗਏ ਇਹਨੂੰ ਤਾਂ ਆਖੇ ਵੀ ਸਿੱਖ ਹੈਗੇ ਆ।
ਇਹ ਹੋਰ ਪਾਸੇ ਵੀ ਜਥੇਬੰਦੀਆਂ ਆ ਰਹੀਆਂ ਨੇ, ਪਰ ਇਹ ਪੰਜਾਬ ਤੋਂ ਕਿਉਂ ਮੋਦੀ ਇੰਨਾ ਡਰਦਾ?
ਪੰਜਾਬ ਤੋਂ ਡਰਦਾ ਵਾ, ਪੰਜਾਬ ਨੇ ਤਿਰਾਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ ਵਾ, ਇਹਨੂੰ ਪਤਾ ਵਾ ਵੀ ਕੁਰਬਾਨੀਆਂ ਦੇਣੀਆਂ ਜਾਣਦੇ ਆ। ਆ ਸਾਡੇ ਨਾਲ ਹਰਿਆਣੇ ਦੇ ਵੀਰ ਆ, ਇਹ ਹੁਣ ਸਾਡੇ ਨਾਲ ਕੁਰਬਾਨੀਆਂ ਵੀ ਦਿੱਤੀਆਂ, ਸਾਰਾ ਕੁਛ ਨਾਲ ਤੁਰੇ ਆ। ਹੁਣ ਉਹਨਾਂ ਨੂੰ ਇਹ ਉਹਦਾ ਹਿੱਸਾ ਹੀ ਸਾਡਾ ਨਾ, ਉਹ ਤਾਂ ਸਾਡੇ ਭਰਾ ਵਾ, ਅਸੀਂ ਉਹਨਾਂ ਨੂੰ ਨਾਲ ਲੈ ਕੇ ਗਾੜੀਆਂ ਤੁਰ ਪੈਣਾ, ਗਾੜੀਆਂ ਉਹਨਾਂ ਤੁਰ ਪੈਣਾ ਵਾ, ਇਕੱਠੇ ਹੋ ਜਾਣਾ।
ਚਲੋ ਹਰਿਆਣਾ ਵੀ ਪੰਜਾਬ ਦੇ ਹਿੱਸਾ ਹੈਗਾ, ਉਹ ਵੀ ਪੰਜਾਬੀ ਨੇ।
ਦਿੱਲੀ 'ਚ ਮੋਰਚਾ ਕੱਢਾਂਗੇ ਜਿੱਥੇ ਵੀ ਕੱਢਿਆ ਜਾਏਗਾ।
ਤੋ ਦੇਖ ਸਕਦੇ ਹੋ ਪੂਰਾ ਜੋਸ਼ ਹੈ ਕਿਸਾਨਾਂ ਦੇ ਵਿੱਚ, ਗੱਲਬਾਤ ਕਰਦੇ ਆ। ਇਸ ਮੌਕੇ ਲੰਗਰ ਵੀ ਲੱਗੇ ਹੋਏ ਨੇ, ਲੰਗਰਾਂ ਦੇ ਖਾਸ ਪ੍ਰਬੰਧ ਨੇ, ਮਾਤਾ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਆ ਮਾਤਾ ਜੀ?
ਪਰਮਜੀਤ ਕੌਰ ਭਾਜੀ।
ਠੀਕ, ਕਿੱਥੋਂ ਆਏ ਜੀ?
ਅਰਮਾਣੇ ਚੱਕੋ।
ਹੈ ਜੀ, ਠੀਕ ਹੈ।
ਅਰਮਾਣਾ ਚੱਕ।
ਕਦੋਂ ਦੇ ਤੁਰੇ ਹੋਏ ਹੋ ਘਰੋਂ?
ਹਾਂਜੀ, ਪਰਸੋਂ ਦੇ ਤੁਰੇ ਭਾਜੀ।
ਠੀਕ ਹੈ, ਤੇ ਤਿਆਰੀ ਆ ਫਿਰ ਦਿੱਲੀ ਦੀ ਪੂਰੀ?
ਹਾਂਜੀ ਹਾਂਜੀ, ਪੂਰੀ ਤਿਆਰੀ, ਫੁੱਲ ਤਿਆਰੀ।
ਕਹਿੰਦੇ ਰੋਕ ਰਹੇ ਨੇ ਸੰਭੂ ਬਾਰਡਰ ਤੇ।
ਕੋਈ ਨੀ, ਰੋਕਣਗੇ ਤੇ ਵੇਖ ਲਾਂਗੇ।
ਹੈ ਜੀ, ਪੱਟੋਗੇ ਬੈਰੀਕੇਡ?
ਹਾਂਜੀ।
ਆ ਜਾ ਇੱਧਰ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਆ ਬਾਪੂ ਜੀ?
ਨਾ ਦੱਸ, ਨਾ ਦੱਸ।
ਕੀ ਨਾਮ ਹੈ ਜੀ?
ਮੈਂ ਜੈਬ ਸਿੰਘ।
ਤਿਆਰੀ ਹੈ ਜੀ ਪੂਰੀ ਫਿਰ?
ਪੂਰੀ ਤਿਆਰੀ ਹੈ।
ਫਿਰ ਮੋਦੀ ਨੂੰ ਮਿਲਣਾ ਜਾ ਕੇ ਹੈ?
ਮਿਲਾ ਕੇ ਜ਼ਰੂਰ ਹੱਥ ਮਿਲਾ ਕੇ ਆਵਾਂਗੇ ਉਹਦੇ ਨਾਲ, ਪਿੱਛੇ ਨਹੀਂ ਰਹਿੰਦੀ।
ਅੱਛਾ ਜੀ। ਕਹਿੰਦੇ ਹੱਥ ਤਾਂ ਪਹਿਲਾਂ ਵੀ ਮਿਲਾਇਆ ਸੀ, ਵਾਅਦੇ ਪੂਰੇ ਨਹੀਂ ਕੀਤੇ।
ਆਹੋ, ਹੁਣ ਕਰਾਂਗਾ ਕਿ ਚੰਗੀ ਲਾਂਗਾ ਤੇ ਪੂਰੇ ਕਰਾ ਕੇ ਫੇਰ ਵਾਪਸ ਆਵਾਂਗੇ।
ਆਉਣਾ ਤਾਂ ਵਾ ਵਾਪਸ।
ਹਾਂ, ਐ ਹੁਣ ਨਜ਼ਰ ਨਹੀਂ ਆਉਣਾ।
ਠੀਕ। ਉਹ ਸਵੇਰ
ਟਰਾਲੀਆਂ ਭਰੀਆਂ ਕਣਕਾਂ ਨਾਲ, ਆਟਿਆਂ ਨਾਲ, ਦ- ਦਾਲਾਂ ਨਾਲ, ਰਾਸ਼ਨ ਨਾਲ।
ਰਾਤ ਦੀ ਰੋਟੀ ਫਿਰ ਉੱਥੇ ਹੀ ਖਾਣੀ ਹੈ ਦਿੱਲੀ ਹੈ ਜੀ?
ਵੀ ਉੱਥੇ ਹੀ ਖਾਵਾਂਗੇ, ਸ਼ਾਇਦ ਬਕੀ ਤੇ ਵਿੱਚੋਂ ਪਾਵਾਂਗੇ।
ਕਿੰਨੀਆਂ ਕੁ ਤਿਆਰੀਆਂ ਨੇ, ਕਿੰਨੇ ਕਿੰਨੇ ਸਮੇਂ ਦਾ ਰਾਸ਼ਨ ਲੈ ਕੇ ਚੱਲੇ ਹੋ?
ਆਹ ਗੈਸ ਰੱਖੇ ਆ।
ਛੇ ਮਹੀਨਿਆਂ ਦਾ ਰਾਸ਼ਨ ਜੋ ਭਾਜੀ,
ਆਏ
ਹੈ ਜੀ, ਠੀਕ ਹੈ ਜੀ।
ਛੇ ਮਹੀਨਿਆਂ ਦਾ ਰਾਸ਼ਨ ਆ। ਹਾਂਜੀ
ਦੋਨੇ ਚਿਰ ਉੱਥੇ ਪਿੰਡਾਂ ਤੋਂ ਆ ਜਾਣਾ। ਉਹ ਉਹਨਾਂ ਬੋਰੀਆਂ ਖੰਡਾਂ ਦੀਆਂ ਬੋਰੀਆਂ ਰੱਖੀਆਂ,
ਦੇਖ ਸਕਦੇ ਹੋ ਮਾਤਾ ਵੀ, ਭੈਣਾਂ, ਬਜ਼ੁਰਗ ਸਾਰੇ ਨਾਲ ਨੇ।
ਹਾਂਜੀ ਹਾਂਜੀ।
ਆਟਿਆਂ ਦੀਆਂ ਬੋਰੀਆਂ ਤਿੰਨ ਤਿੰਨ, ਖੰਡਾਂ ਦੀਆਂ ਬੋਰੀਆਂ ਵਿੱਚ, ਆਲੂ ਵਿੱਚ, ਗੋਭੀ ਵਿੱਚ, ਗਾਜਰਾਂ ਵਿੱਚ।
ਕਹਿੰਦੇ ਗ੍ਰਿਫਤਾਰੀ ਦੇ ਵੀ ਆਰਡਰ ਦਿੱਤੇ ਹੋਏ ਨੇ, ਸੰਭੂ ਦੇ ਕੁਝ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਆ।
ਕੋਈ ਚੱਕਰ ਕੋਈ ਗੱਲ ਨਹੀਂ ਜੀ,
ਤੇ ਕਰਾਂਗੇ। ਇਹ ਕਿਹੜਾ ਵੀ ਮਰ ਚੱਲੇ ਆ?
ਕੋਈ ਗੱਲ ਨਹੀਂ।
ਤੇ ਦੇਖ ਸਕਦੇ ਹੋ ਬਾਕੀ ਦੁਨੀਆ ਜਿਹੜੀ ਗ੍ਰਿਫਤਾਰੀ ਤੋਂ ਡਰਦੀ ਹੈ, ਬਜ਼ੁਰਗ ਹੱਸ ਕੇ ਕਹਿ ਰਹੇ ਨੇ ਉਹ ਚੀਜ਼।
ਛੇ ਮਹੀਨੇ ਕੱਟ ਲਾਂਗੇ ਜਾ ਕੇ।
ਸਤਿ ਸ੍ਰੀ ਅਕਾਲ ਜੀ। ਕਿੱਥੋਂ ਆਏ ਜੀ?
ਕਰੋ ਗੱਲ, ਕਰੋ ਗੱਲ।
ਕਿੱਥੋਂ ਆਏ ਜੀ?
ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਭਾਈ ਇਧਰ ਨਾ ਕਰੋ। ਪਿੰਡ ਪੁੱਛਲ ਦੱਸ ਯਾਰ,
ਅੱਛਾ ਜੀ, ਦੱਸ ਤਾਂ ਦਿੱਤਾ। ਠੀਕ ਠੀਕ ਹੈ।
ਹੋ ਗਈ ਗੱਲ।
ਚਲੋ ਕੋਈ ਨਹੀਂ, ਕੋਈ ਕੋਈ ਨਹੀਂ। ਸੋ ਦੇਖ ਸਕਦੇ ਹੋ ਪੂਰੀ ਤਿਆਰੀਆਂ 'ਚ ਨੇ। ਇਸ ਜਗ੍ਹਾ ਤੇ ਲੰਗਰ ਪਾਣੀ ਦੇ ਲਈ ਰੋਕਿਆ ਗਿਆ ਸੰਗਤ ਨੂੰ। ਤੁਸੀਂ ਲੰਗਰ ਲਗਾਇਆ ਹੋਇਆ ਜੀ ਇੱਥੇ? ਲੰਗਰ ਲਗਾਇਆ ਹੋਇਆ?
ਲੰਗਰ ਲਾਇਆ ਬਾਈ ਅਸੀਂ।
ਠੀਕ ਠੀਕ।
ਲੰਗਰ ਕੋਲੇ ਗੱਲ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਉਪਲੇੜੀ ਹੈ ਜੀ, ਉਪਲੇੜੀ।
ਹੈ ਜੀ? ਤੁਸੀਂ ਉਹ ਲੰਗਰ ਲਗਾਇਆ ਵਾ?
ਹਾਂਜੀ।
ਕਿੰਨੀਆਂ ਕੁ ਟਰਾਲੀਆਂ ਲੰਘ ਗਈਆਂ ਸਵੇਰ ਦੇ? ਕਿੰਨੇ ਵਜੇ ਖੜੇ ਹੋ ਤੁਸੀਂ?
ਅਸੀਂ ਸਵੇਰ ਦੇ ਖੜ੍ਹੇ ਜੀ ਅੱਠ ਵਜੇ ਦੇ।
ਕਿੰਨਾ ਕੁ ਮਤਲਬ ਜੋਸ਼ ਆ?
ਜੋਸ਼ ਫੁੱਲ ਹੈ ਜੀ, ਪਿਛਲੇ ਪਿਛਲੇ ਸਾਲ ਨਾਲੋਂ ਪਿਛਲੇ ਟਾਈਮ ਨਾਲੋਂ ਵੀ ਵੱਧ ਆ ਹੁਣ।
ਵੱਧ ਆ ਹੈ ਨੀ?
ਹਾਂਜੀ ਹਾਂ, ਬਹੁਤ ਜ਼ਿਆਦਾ ਵੱਧ ਆ ਜੀ।
ਠੀਕ। ਕਿੰਨਾ ਕੁ ਮਤਲਬ ਹਜੂਮ ਲੰਘ ਗਿਆ ਆਪਣਾ, ਕਾਫਲੇ ਕਿੱਡੇ ਕੁ ਲੰਘ ਗਏ ਹੁਣ ਤੱਕ?
ਲੰਘ ਗਈ ਜੀ, ਹਜ਼ਾਰ ਪੰਦਰਾਂ ਸੌ ਟਰਾਲੀ ਲੰਘ ਗਈ ਜੀ।
ਅੱਛਾ ਜੀ, ਪਹੁੰਚਣਗੇ ਦਿੱਲੀ ਫਿਰ, ਹੈਂ?
ਹਾਂਜੀ
ਕਿਵੇਂ ਲੱਗਦਾ?
ਹਾਂ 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 ਪਹੁੰਚੂਗੇ ਜੀ। ਹਾਂ
ਤੁਸੀਂ ਫਿਰ ਲੰਗਰ ਪਾਣੀ ਛਕਾ ਕੇ ਆ ਰਹੇ ਹੋ ਪਿੱਛੇ?
ਹਾਂਜੀ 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 ਲੰਗਰ ਪਾਣੀ ਛਕਾ ਕੇ ਜੀ ਫਿਰ ਜਾ ਰਹੇ ਜੀ।
ਠੀਕ ਠੀਕ ਹੈ। ਕੀ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਵੀ ਆਪਾਂ ਸੰਘਰਸ਼ ਕੀਤਾ, ਇੰਨੇ ਆਪਣੇ ਸ਼ਹੀਦ ਵੀ ਹੋਏ ਨੇ ਹਨਾ, ਸਾਢੇ ਸੱਤ ਸੌ ਦੇ ਕਰੀਬ, ਤੇ ਵਾਅਦੇ ਫਿਰ ਪੂਰੇ ਨਹੀਂ ਕੀਤੇ, ਕੀ ਉਹ ਜਿਹੜੀਆਂ ਮਤਲਬ ਚੀਜ਼ਾਂ ਤੋਂ ਸਿੱਖਿਆ ਇਸ ਵਾਰ ਫਿਰ ਵਾਅਦੇ ਪੂਰੇ ਕਰਾ ਕੇ ਫੇਰ ਉੱਠਣਗੇ ਕਿਸਾਨ?
ਪਿਛਲੀ ਵਾਰ ਤਾਂ ਜੀ ਇਹਨਾਂ ਨੇ ਸਾਨੂੰ ਕਹਿ ਤਾ ਜੀ ਸਾਰੇ ਵਾਅਦੇ ਪੂਰੇ ਕਰੂਗੇ ਜੀ, ਵੀ ਤੁਹਾਨੂੰ ਐਮ ਐਸ ਪੀ ਪੂਰੀ ਦੇਵਾਂਗੇ, ਪਰ ਇਹਨਾਂ ਧੋਖਾ ਦੇ ਦਿੱਤਾ ਸਾਨੂੰ ਜੀ ਉੱਥੇ।
ਬਾਅਦ ਚ ਮੁੱਕਰ ਗਏ।
ਹਾਂ, ਮੁੱਕਰ ਗਏ ਜੀ।
ਜਿਹੜੇ ਬੰਦੇ ਮਾਰੇ ਆ, ਮੁਆਵਜ਼ਾ ਮਿਲਣਾ ਚਾਹੀਦਾ।
ਠੀਕ ਹੈ।
ਹਾਂਜੀ ਹਾਂ, ਧੋ ਧੋਖਾ ਰਿਹਾ ਜੀ।
ਤੇ ਪਰਚੇ ਵੀ ਰੱਦ ਹੋਣੇ ਚਾਹੀਦੇ ਨੇ।
ਹਾਂਜੀ, ਹੁਣ ਸਾਨੂੰ ਉਹਨਾਂ ਦਾ ਪਤਾ ਲੱਗ ਗਿਆ ਵੀ ਇਹ ਧੋਖੇਬਾਜ਼ ਆ ਇਹ। ਹੁਣ ਅਸੀਂ ਪੂਰਾ ਤਾਂ ਹੀ ਆਵਾਂਗੇ ਉੱਥੇ ਉੱਠ ਕੇ, ਜਦ ਤੱਕ ਸਾਡੇ ਪੂਰੇ ਪੂਰੀਆਂ ਮੰਗਾਂ ਨਹੀਂ ਮੰਨਦੇ ਇਹ।
ਜਦ ਤੱਕ ਲਾਗੂ ਨਹੀਂ ਹੁੰਦੇ ਜਦ ਤੱਕ ਨਹੀਂ ਹਿੱਲਣਾ ਜਾਣਗੇ।
ਹਾਂਜੀ ਹਾਂ, ਹਾਂਜੀ
ਹੁਣ ਵੋਟਾਂ ਵੀ ਨੇੜੇ ਆ ਰਹੀਆਂ ਨੇ ਲੋਕ ਸਭਾ ਦੀਆਂ, ਲੱਗਦਾ ਵੀ ਉਹਦਾ ਵੀ ਫਰਕ ਪਊਗਾ ਉਹਨਾਂ ਤੇ?
ਹਾਂਜੀ ਹਾਂਜੀ ਜ਼ਰੂਰ ਫਰਕ ਪਊਗਾ ਜੀ, ਉਹਦਾ ਜ਼ਰੂਰ ਫਰਕ ਪਊਗਾ ਜੀ। ਵੋਟਾਂ ਨੇੜੇ ਆ ਰਹੀਆਂ ਹੈ, ਤਾਂ ਹੀ ਤਾਂ ਹੀ ਇਹ ਵੋਟਾਂ ਕਰਕੇ ਉਹ ਇਹ ਵਾਅਦੇ ਪੂਰੇ ਕ- ਇਹ ਸਾਡੀਆਂ ਮ- ਮੰਗਾਂ ਪੂਰੀਆਂ ਕਰਨਗੇ, ਨਹੀਂ ਇਹ ਇਹ ਮੰਗਾਂ ਨਹੀਂ ਪੂਰੀਆਂ ਕਰਦੇ ਜੀ। ਵੋਟਾਂ ਦੀ ਚੱਕਰ ਹੈ ਜੀ।
ਕਦੋਂ ਤੋਂ ਲੰਗਰ ਲਾਇਆ ਬਾਪੂ ਜੀ?
ਲੰਗਰ ਅੱਜ ਸਵੇਰ ਤੋਂ ਸ਼ੁਰੂ ਕੀਤਾ, ਹਾਂ, ਅੱਠ ਵਜੇ ਸਵੇਰ ਤੇ ਅਸੀਂ ਅੱਠ ਤੋਂ
ਅੱਜ ਸਵੇਰ ਤੋਂ ਸ਼ੁਰੂ ਕੀਤਾ ਵਾ। ਕਦੋਂ ਕਤੇ ਮਤਲਬ ਕਾਫਲਾ ਸ਼ੁਰੂ ਹੋ ਗਿਆ ਸਵੇਰੇ ਕਿ ਰਾਤ ਹੀ ਚੱਲ ਰਿਹਾ?
ਜਦ ਤੋਂ ਅਸੀਂ ਇੱਥੇ ਆਏ ਆ। ਨਹੀਂ, ਰਾਤ ਤਾਂ ਨਹੀਂ ਆਏ ਹੈਗੇ ਇੱਥੇ।
ਅੱਛਾ ਜੀ।
ਜਦੋਂ ਤੋਂ ਅਸੀਂ ਇੱਥੇ ਆਏ ਆ ਉਦੋਂ ਤੋਂ ਇਹ ਲਗਾਤਾਰ ਚੱਲ ਰਿਹਾ ਲਗਭਗ।
ਨਹੀਂ, ਪਿੱਛੇ ਵੀ ਅਸੀਂ ਗੱਲਬਾਤ ਕੀਤੀ ਦੁਕਾਨਾਂ ਨਾਲ, ਉਹ ਕਹਿੰਦੇ ਰਾਤ ਦੀਆਂ ਵੀ ਜਾ ਰਹੀਆਂ ਨੇ ਟਰਾਲੀਆਂ ਤਾਂ।
ਰਾਤ ਦੇ ਰਾਤ ਅਸੀਂ ਹੈ ਨਹੀਂ ਸੀ ਨਾ ਇੱਥੇ, ਅਸੀਂ ਰਾਤ ਨਹੀਂ ਸੀ ਹੈਗੇ, ਅਸੀਂ ਸਵੇਰੇ ਆਏ ਆ।
ਅੱਛਾ, ਤੁਸੀਂ ਨਹੀਂ ਸੀਗੇ ਮਤਲਬ। ਠੀਕ ਹੈ।
ਸਵੇਰ ਤੋਂ ਅਸੀਂ ਦੇਖ ਰਹੇ ਹਾਂ, ਤਕਰੀਬਨ ਮੇਰੇ ਅੰਦਾਜ਼ੇ ਦੇ ਮੁਤਾਬਕ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਟਰਾਲੀ ਨਿਕਲ ਚੁੱਕੀ ਹੈ।
ਨਿਕਲ ਗਈ
ਅੰਮ੍ਰਿਤਸਰ ਏਰੀਆ ਜਿਹੜਾ ਗੁਰਦਾਸਪੁਰ, ਇਹ ਬਹੁਤ ਜ਼ਿਆਦਾ ਹੱਲਾਸ਼ੇਰੀ ਦੇ ਨਾਲ ਵਾ ਬਹੁਤ ਜ਼ਿਆਦਾ ਏਰੀਆ ਆ ਰਿਹਾ, ਤੇ ਬਾਕੀ ਫਤਿਹਗੜ੍ਹ ਦੀਆਂ ਵੀ ਟਰਾਲੀਆਂ ਬਹੁਤ ਕਾਫੀ ਆ ਰਹੀਆਂ, ਨਿਕਲ ਰਹੀਆਂ।
ਮਾਝਾ ਏਰੀਆ। ਇਹ ਦੇਖਣ ਨੂੰ ਲੱਗ ਰਿਹਾ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਜੋਸ਼ ਆ, ਕਿਉਂਕਿ ਪਿਛਲੀ ਵਾਰ ਹੌਲੀ ਹੌਲੀ ਚੱਲੇ ਸੀ, ਐਤਕੀ ਪਹਿਲਾਂ ਤੋਂ ਹੀ ਜੋਸ਼ ਆ ਲੋਕਾਂ 'ਚ।
ਕਿਉਂਕਿ ਪਤਾ ਕੀ ਹੈ, ਪਿਛਲੀ ਵਾਰੀ ਲੋਕਾਂ ਨੂੰ ਤਜਰਬਾ ਨਹੀਂ ਸੀ, ਹੁਣ ਲੋਕਾਂ ਨੂੰ ਇਸ ਗੱਲ ਦਾ ਤਜਰਬਾ ਵੀ ਹੋ ਗਿਆ।
ਹਾਂ,
ਬਾਕੀ ਲੋਕ ਇਸ ਗੱਲ ਤੇ ਖੜੇ ਵੀ ਹੈ ਵੀ ਇਸ ਵਾਰ ਜਿਹੜਾ ਸੰਘਰਸ਼ ਅਸੀਂ ਜਿੱਤ ਕੇ ਆਉਣਾ, ਚਾਹੇ ਹਰ ਹਾਲ,
ਵਾਅਦੇ ਤੇ ਨਹੀਂ ਉੱਠਣਾ ਇਸ ਵਾਰ।
ਵਾਅਦਿਆਂ ਤੋਂ ਨਹੀਂ ਉੱਠਣਾ ਬਿਲਕੁਲ ਵੀ, ਜਿੱਤ ਕੇ ਉੱਠਾਂਗੇ ਉੱਥੋਂ।
ਠੀਕ ਹੈ, ਠੀਕ ਹੈ।
ਹਾਂ
ਤੇ ਅ, ਜਿਹੜੇ ਲੋਕ ਜਾ ਰਹੇ ਨੇ ਉਹਨਾਂ ਨਾਲ ਗੱਲਬਾਤ ਵੀ ਹੋਈ ਆ ਤੁਹਾਡੀ?
ਹਾਂ, ਇਹ ਗੱਲਬਾਤ ਵੀ ਹੋਈ ਆ ਉਹਨਾਂ ਨਾਲ।
ਕੀ ਕਹਿੰਦੇ ਨੇ ਸਾਰੇ?
ਉਹ ਕਹਿੰਦੇ ਵੀ ਐਤਕੀ ਮਰਨ ਮੁੱਕਣ ਤੱਕ ਦੀ ਕਹਾਣੀ ਖਤਮ ਕਰਕੇ ਆਵਾਂਗੇ।
ਘਰੇ ਫਤਿਹ ਬੁਲਾ ਕੇ ਆਏ ਨੇ ਕਹਿੰਦੇ।
ਫਤਿਹ ਬੁਲਾ ਕੇ ਆਏ ਹਾਂ ਅਸੀਂ ਬਿਲਕੁਲ।
ਠੀਕ ਹੈ, ਠੀਕ ਹੈ। ਤੋ ਦੇਖ ਸਕਦੇ ਹੋ ਨਗਰ ਵੱਲੋਂ ਇੱਥੇ ਲੰਗਰ ਲਗਾਇਆ ਗਿਆ, ਜਾ ਰਹੀਆਂ ਸੰਗਤਾਂ ਦੇ ਲਈ ਚਾਹ ਦਾ ਲੰਗਰ ਹੈ। ਤੇ ਇਹਨਾਂ ਵੀਰਾਂ ਦਾ, ਬਜ਼ੁਰਗਾਂ ਦਾ ਵੀ ਕਹਿਣਾ ਹੈ ਕਿ ਜਿਵੇਂ ਹੀ ਕਾਫਲੇ ਲੰਘਦੇ ਨੇ, ਪਹੁੰਚਦੇ ਨੇ, ਤਾਂ ਇਹਨਾਂ ਵੱਲੋਂ ਵੀ ਪਿੱਛੇ ਹੀ ਚਾਲੇ ਪਾ ਦਿੱਤੇ ਜਾਣਗੇ ਤੇ ਕੋਈ ਵੀ ਘਰੇ ਨਹੀਂ ਰੁਕੂਗਾ। ਸਾਰੇ ਪਹੁੰਚ ਰਹੇ ਨੇ ਦਿੱਲੀ ਨੂੰ ਤੇ ਜਲਦ ਹੀ ਕਹਿਣਾ ਹੈ ਕਿ ਜਿੱਤ ਹਾਸਲ ਕਰਕੇ ਵਾਪਸ ਮੁੜਨਗੇ। ਦੇਖ ਸਕਦੇ ਹੋ ਤੁਸੀਂ ਪਰਿਵਾਰ ਵੀ ਆ ਰਹੇ ਨੇ ਇੱਥੇ। ਦਿੱਲੀ ਨੂੰ ਜਾ ਰਹੇ ਹੋ ਜੀ?
ਹਾਂਜੀ, ਦਿੱਲੀ ਨੂੰ ਜਾ ਰਹੇ ਹਾਂ ਜੀ।
ਠੀਕ ਹੈ, ਕਿੱਥੋਂ ਆ ਰਹੇ ਹੋ?
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਸਾਹਿਬ ਤੋਂ। ਕੀ ਨਾਮ ਹੈ ਜੀ ਆਪਣਾ?
ਗੁਰਲਾਲ ਸਿੰਘ।
ਠੀਕ ਹੈ, ਕਿਹੜੀ ਜਥੇਬੰਦੀ ਤੋਂ ਜੀ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਖਜ਼ਾਨਚੀ ਹਾਂ।
ਅੱਛਾ ਅੱਛਾ ਅੱਛਾ। ਕੀ ਕਹਿਣਾ ਜੀ, ਸੰਘਰਸ਼ ਪਹਿਲਾਂ ਵੀ ਕੀਤਾ ਸੀ ਪਰ ਵਾਅਦਿਆਂ ਤੋਂ ਸਰਕਾਰ ਪਿੱਛੇ ਹਟ ਗਈ, ਵਾਅਦੇ ਕਰਕੇ ਵੀ ਪੂਰੇ ਨਹੀਂ ਕੀਤੇ।
ਇਹ ਵੇਖੋ, ਜੇ ਵਾਅਦੇ ਨਹੀਂ ਪੂਰੇ ਕੀਤੇ ਤੇ ਫੇਰ ਹੀ ਸਾਨੂੰ ਜਾਣ ਦੀ ਲੋੜ ਪਈ ਆ। ਜੇ ਵਾਅਦਿਆਂ ਤੇ ਨਿਭ ਜਾਂਦੇ ਇਨ ਬਿਨ, ਤੇ ਅੱਜ ਸਾਨੂੰ ਵੇਖੋ ਅਸੀਂ ਗਿਆਰਾਂ ਤਰੀਕ ਦੇ ਚੱਲੇ ਪਰਸੋਂ ਦੇ, ਅੱਜ ਸਾਨੂੰ ਰਮਾਨਾ ਘਰਾਂ 'ਚ ਬਹਿੰਦੇ, ਅਸੀਂ ਕੀ ਲੈਣ ਆਉਣਾ ਹੈ?
ਹਾਂਜੀ, ਸਹੀ ਗੱਲ ਆ। ਦੇਖ ਰਹੇ ਆ ਵੀ ਮਾਤਾਵਾਂ ਵੀ ਨੇ, ਬਜ਼ੁਰਗ, ਬੱਚੇ, ਹਰ ਕੋਈ ਆ ਇਸ ਸੰਘਰਸ਼ ਦੇ ਵਿੱਚ ਜਾ ਰਿਹਾ।
ਨਹੀਂ ਵੇਖੋ, ਸਾਰੇ ਯੋਗਦਾਨ ਪਾਉਣ ਡਏ, ਰਾਤੀ ਜੀਟੀ ਰੋਡ ਦੇ ਉੱਤੇ ਹੀ ਖੜ੍ਹੇ ਹਾਂ। ਤੇ ਵੇਖੋ ਸਾਡਾ ਲੰਗਰ ਪਾਣੀ ਦਾ ਪ੍ਰਬੰਧ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬੀਆਂ ਦੀ ਧਰਤੀ ਆ, ਕਿਤੇ ਵੀ ਕੋਈ ਸਮੱਸਿਆ ਨਹੀਂ ਆਉਂਦੀ।
ਹੂੰ। ਹਾਂ। ਹੂੰ।
ਤੇ ਇਹ ਜਿਹੜਾ ਮੋਰਚੇ ਤੇ ਚੱਲੇ ਨਾ,
ਇਹ ਡਰਦਾ ਵੀ ਮੋਦੀ ਕਹਿੰਦੇ ਪੰਜਾਬੀਆਂ ਤੋਂ ਹੀ ਆ ਜੀ।
ਨਹੀਂ ਵੇਖੋ ਪੰਜਾਬੀਆਂ ਤੋਂ ਡਰਨ ਕਰਕੇ ਇਹ ਸਾਰਾ ਕੁਝ ਕਰਨ ਡਿਆ ਨਾ।
ਹੂੰ।
ਉਹਨਾਂ ਨੇ ਪਤਾ ਵੀ ਜੋ ਪੰਜਾਬੀ ਕਹਿ ਦਿੰਦੇ ਆ ਇਨ ਬਿਨ ਉੱਤੇ ਪੂਰੇ ਉਤਰਦੇ ਆ।
ਇਹ ਲੱਗਦਾ ਤੁਹਾਨੂੰ ਵੀ ਦਿੱਲੀ ਵੀ ਪੰਜਾਬ ਦੇਸ਼ ਦਾ ਹਿੱਸਾ, ਕਿਉਂਕਿ ਜਿਵੇਂ ਕਹਿੰਦੇ ਬਾਰਡਰਾਂ ਤੇ ਲੈਂਟਰ ਲਾਤੇ, ਐਡੇ ਐਡੀਆਂ ਸਲੈਬਾਂ ਪਾਤੀਆਂ, ਵੀ ਲਾਗੇ ਕਰਤਾ ਪੰਜਾਬ ਨੂੰ?
ਵੇਖੋ ਹਿੱਸਾ ਤਾਂ ਹੈਗਾ, ਪਰ ਇਹ ਸਮਝਦੇ ਨਹੀਂ ਇਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ।
ਹੂੰ।
ਵੇਖੋ ਲੋਕਤੰਤਰ ਆ, ਸਾਡਾ ਜਮਹੂਰੀ ਹੱਕ ਆ ਵੀ ਸ਼ਾਂਤਮਈ ਪ੍ਰਦਰਸ਼ਨ ਕਰਨ ਡਏ ਅਸੀਂ, ਵੀ ਸਾਨੂੰ ਜੋ ਮੰਗਾਂ ਸਾਡੀਆਂ ਜਾਇਜ਼ ਆ, ਸਾਨੂੰ ਮੰਗਾਂ ਮੰਨਦੇ ਹੋ, ਸਾਡੀਆਂ ਹੱਲ ਕਰ ਦਿਓ।
ਹੂੰ। ਹੂੰ। ਇਹ ਅੱਗੇ ਉਹ ਇਹ ਵੀ ਖਬਰਾਂ ਆਈਆਂ ਨੇ ਵੀ ਕੁਝ ਕੁ ਗ੍ਰਿਫਤਾਰੀਆਂ ਵੀ ਕਰ ਰਹੇ ਨੇ, ਵੀ ਉਹ ਵੀ ਤਿਆਰੀ ਆ, ਹਰ ਹਰ ਮਤਲਬ ਸੋਚ ਕੇ ਤੁਰੇ ਹੋ ਘਰੋਂ, ਕਿਸੇ ਵੀ ਚੀਜ਼ ਲਈ ਤਿਆਰ ਹੋ।
ਨਹੀਂ ਆਪਣੇ ਵੇਖੋ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਨਹੀਂ ਹੈਗੇ। ਹਰਿਆਣੇ 'ਚ ਬੀਜੇਪੀ ਸਰਕਾਰ ਆ, ਉਹ ਕਰਨ ਡਈ ਆ, ਕਿਉਂ ਉਹਨਾਂ ਦੇ ਆਗੂ ਵੀ ਸਾਡੇ ਪੰਜਾਬ 'ਚ ਜ਼ਿਆਦੇ ਆਏ ਆ।
ਹੂੰ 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 ਹੂੰ।
ਤੇ ਸਰਕਾਰ ਸਰਕਾਰ ਹੁੰਦੀ ਆ, ਤਕੜੀ ਹੁੰਦੀ ਆ, ਜੋ ਮਰਜ਼ੀ ਕਰ ਸਕਦੀ ਆ, ਪਰ ਅਸੀਂ ਹਰ ਤਿਆਰੀ ਦੇ ਵਾਸਤੇ ਆਏ ਆ। ਆ ਸਰ ਸਰ ਸੂਬਾ ਖਜ਼ਾਨਚੀ ਜੀ।
ਜਿਵੇਂ ਤੁਸੀਂ ਸੂਬਾ ਪ੍ਰਧਾਨ ਹੋ, ਤੁਹਾ ਤੁਹਾਡਾ ਕੀ ਕਹਿਣਾ ਵੀ ਅੱਗੇ ਜਿੱਥੇ ਜਿਵੇਂ ਸੰਭੂ ਬਾਰਡਰ ਤੇ ਰੋਕਿਆ ਜਾਵੇਗਾ, ਰੁਕ ਜਾਓਗੇ ਕਿ ਬੈਰੀਕੇਡ ਤੋੜ ਕੇ ਅੱਗੇ ਵਧੋਗੇ?
ਨਹੀਂ ਵੇਖੋ ਉੱਥੇ ਜਾ ਕੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਪਾਰ ਜਾਣ ਦੀ।
ਹੂੰ। ਪਿਛਲੇ ਸੰਘਰਸ਼ ਤੋਂ ਵੀ ਤਜਰਬਾ ਮਿਲਿਆ ਹੋਊਗਾ।
ਬਹੁਤ ਜ਼ਿਆਦਾ ਜੀ। ਪਿਛਲੇ ਸੰਘਰਸ਼ ਨੇ ਤੇ ਲੋਕਾਂ ਨੂੰ ਜਗਾਇਆ। ਜਦੋਂ ਰਾਜਨੀਤਿਕ ਪਾਰਟੀਆਂ ਵੋਟਾਂ ਲੈਣ ਆਉਂਦੀਆਂ ਹੈ ਨਾ, ਸਾਡੇ ਬਾਪੂ ਵੀ ਸਵਾਲ ਕਰਦੇ ਤੇ ਸਾਡੀਆਂ ਮਾਤਾ ਵੀ ਸਵਾਲ ਕਰਦੀਆਂ।
ਹੂੰ। ਮੇਰਾ ਆਖਰੀ ਸਵਾਲ ਹੈ ਜੀ, ਪਿਛਲੀ ਵਾਰ ਵੀ ਸੰਘਰਸ਼ ਹੋਇਆ, ਪਿਛਲੀ ਵਾਰ ਹੌਲੀ ਹੌਲੀ ਨੌਜਵਾਨ ਬਜ਼ੁਰਗ ਵਧੇ ਸੀਗੇ, ਹੌਲੀ ਹੌਲੀ ਲੋਕਾਂ 'ਚ ਚਿਣਕ ਉੱਠੀ ਸੀ, ਲੋਕਾਂ ਨੂੰ ਪਤਾ ਲੱਗਿਆ ਸੀ, ਪਰ ਇਸ ਵਾਰ ਅਸੀਂ ਦੇਖ ਰਹੇ ਹਾਂ ਵੀ ਅੱਜ ਤੇਰਾਂ ਤਰੀਕ ਦੀ ਕਾਲ ਆ, ਪਹਿਲੇ ਦਿਨ ਤੋਂ ਹੀ ਬਹੁਤ ਜੋਸ਼ ਆ ਲੋਕਾਂ 'ਚ ਇਸ ਵਾਰ।
ਨੇ ਵੇਖੋ ਪਿਛਲੇ ਸੰਘਰਸ਼ ਨਾਲੋਂ ਐਰਕੀ ਸੰਘਰਸ਼ ਸਾਨੂੰ ਤੇਜ਼ ਜਾਪਦਾ, ਕਿਉਂ ਲੋਕਾਂ ਦਾ ਉਤਸ਼ਾਹ ਵੀ ਬੜਾ, ਕਿਉਂ ਜੇ ਐਰਕੀ ਨਾ ਲੋਕੀ ਜਾਗੇ,
ਹੂੰ ਹੂੰ।
ਘਰਾਂ 'ਚ ਬੈਠੇ ਰਹੇ, ਇਹ ਸੰਘਰਸ਼ ਮੁੜ ਕੇ ਤੀਜੀ ਵਾਰ ਨਹੀਂ ਲੱਗਣਾ।
ਕੋਈ ਸਰਕਾਰ ਨੂੰ ਅਪੀਲ ਕਰਨੀ ਚਾਹੋਗੇ ਮਾਧਿਅਮ ਰਾਹੀਂ?
ਸਰਕਾਰ ਨੂੰ ਤੇ ਅਪੀਲ ਇਹੋ ਕਰਨੀ ਚਾਹੀਦੀ ਵੀ ਜੋ ਸਾਡੀਆਂ ਜਾਇਜ਼ ਮੰਗਾਂ ਉਹ ਹੱਲ ਕੀਤੀਆਂ ਜਾਣ ਤੇ ਸਰਕਾਰ ਵੀ ਸੁੱਖ ਦਾ ਚੈਨ ਨਾਲ ਆਪਣਾ ਕੰਮ ਕਰੇ।
ਹੂੰ।
ਲੋਕ ਭਲਾਈ ਵਾਸਤੇ ਸਰਕਾਰਾਂ ਬਣਾਉਂਦੇ ਆ ਨਾ, ਲੋਕ ਲੋਕ ਭਲਾਈ ਵਾਸਤੇ ਸਰਕਾਰਾਂ ਬਣਾਉਣੇ ਆ।
ਕਿਉਂਕਿ ਵੋਟਾਂ ਵੀ ਆ ਰਹੀਆਂ ਨੇ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋਊਗਾ ਫਿਰ। ਹੂੰ
ਦੇਖੋ ਕੇਂਦਰ ਸਰਕਾਰ ਮਾਂ ਆ ਸਾਰੇ ਸੂਬਿਆਂ ਦੀ, ਉਹਨਾਂ ਨੂੰ ਸਾਰੇ ਸੂਬਿਆਂ ਦਾ ਖਿਆਲ ਰੱਖਣਾ ਚਾਹੀਦਾ।
ਹੂੰ ਹੂੰ
ਵੇਖੋ ਜਿਸ ਤਰ੍ਹਾਂ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਨ ਡਿਆ, ਕਰਜ਼ੇ ਚੜ੍ਹਨ ਡਏ ਆ, ਕਾਰਪੋਰੇਟ ਘਰਾਣਿਆਂ ਦੇ ਲਕੀਰਾਂ ਵੱਜ ਜਾਂਦੀਆਂ ਤੇ ਕਿਸਾਨਾਂ ਮਜ਼ਦੂਰਾਂ ਜਦੋਂ ਕਰਜ਼ਿਆਂ ਦੀ ਗੱਲ ਆਉਂਦੀ ਉਦੋਂ ਕਹਿੰਦੇ ਖਜ਼ਾਨੇ ਤੇ ਬੋਝ ਪੈਂਦਾ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਅਜੇ ਤੱਕ ਅਣਗੌਲਿਆ ਕੀਤਾ ਗਿਆ, ਪਝੱਤਰ ਛਿਹੱਤਰ ਸਾਲ ਹੋ ਗਏ।
ਹੱਕ ਹੱਕ ਲੈਣ ਚੱਲੇ ਆ ਆਪਣੇ।
ਧੰਨਵਾਦ ਜੀ। ਸੋ ਦੇਖ ਸਕਦੇ ਹੋ ਹਰ ਕੋਈ ਆਪਣੇ ਪੱਧਰ ਤੇ ਜਾ ਰਿਹਾ ਹੈ। ਹਰ ਕਿਸੇ ਦਾ ਇਹੀ ਕਹਿਣਾ ਹੈ ਕਿ ਇਸ ਵਾਰ ਸੰਘਰਸ਼ ਪਹਿਲਾਂ ਨਾਲੋਂ ਵੀ ਵੱਡੇ ਜੋਸ਼ ਦੇ ਨਾਲ ਜਿੱਤ ਕੇ ਮੁੜਾਂਗੇ, ਕਿਉਂਕਿ ਅਸੀਂ ਵੀ ਦੇਖਿਆ ਹੈ ਕਿ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਜੋਸ਼ ਹੈ ਲੋਕਾਂ 'ਚ, ਫਿਰ ਚਾਹੇ ਨੌਜਵਾਨ ਹੋਣ, ਬੱਚੇ ਹੋਣ, ਬਜ਼ੁਰਗ ਹੋਣ। ਪਿਛਲੀ ਵਾਰ ਦੇਖਿਆ ਸੀ ਹੌਲੀ ਹੌਲੀ ਇਹ ਜੋਸ਼ ਵਧਿਆ ਸੀ, ਹੌਲੀ ਹੌਲੀ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਜ਼ਰੀਏ ਪਤਾ ਲੱਗਿਆ ਸੀ, ਇਹ ਗੱਲ ਫੈਲੀ ਸੀ, ਪਰ ਅੱਜ ਪਹਿਲੇ ਦਿਨ ਤੋਂ ਹੀ ਵੱਡੇ ਕਹਿ ਸਕਦੇ ਹਾਂ ਕਿ ਹੁਣ ਤਾਂ ਕਾਫਲੇ ਲੰਘ ਗਏ ਨੇ ਅੱਗੇ। ਇੱਥੋਂ ਮਤਲਬ ਫਤਿਹਗੜ੍ਹ ਸਾਹਿਬ ਤੋਂ ਵੀ ਵੱਡੇ ਜਾਮ ਲੱਗੇ ਸੀ ਸੰਭੂ ਤੱਕ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਹਰ ਇੱਕ ਖਬਰ, ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ ਕਿਸਾਨੀ ਸੰਘਰਸ਼ ਬਾਰੇ ਵੀ। ਸੋ ਬਣੇ ਰਹਿਣਾ Unlimited Gyan ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਆ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਪੂਰੀ ਦੁਨੀਆ ਤੱਕ ਇਹ ਗੱਲ ਪਹੁੰਚਾਉਣ ਦੇ ਲਈ ਜ਼ਰੂਰਤ ਹੈ ਹੈਸ਼ਟੈਗ ਕਿਸਾਨ ਏਕਤਾ ਜਿੰਦਾਬਾਦ, ਇਸ ਹੈਸ਼ਟੈਗ ਨੂੰ ਵੱਧ ਤੋਂ ਵੱਧ ਵਾਇਰਲ ਕਰਨ ਦੀ। ਸੋ ਕਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਹੈਸ਼ਟੈਗ ਕਿਸਾਨ ਏਕਤਾ ਜਿੰਦਾਬਾਦ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦੇਣਾ। WhatsApp ਗਰੁੱਪਾਂ ਦੇ ਵਿੱਚ ਅੱਗੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਤੱਕ ਇਹ ਅਪਡੇਟ ਪਹੁੰਚ ਸਕੇ ਕਿ ਕਿਵੇਂ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਜਾ ਰਹੇ ਨੇ। ਤੇ ਤੁਸੀਂ ਇਸ ਤੋਂ ਪਹਿਲੇ ਅਪਡੇਟ ਵੀ ਆਪਣੇ ਚੈਨਲ ਤੇ ਦੇਖ ਸਕਦੇ ਹੋ ਤੇ ਹੋਰ ਵੀ ਤੁਹਾਡੇ ਤੱਕ ਖਾਸ ਅਪਡੇਟ ਪਹੁੰਚਾਉਂਦੇ ਰਹਾਂਗੇ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।